ਰੂਪਨਗਰ ਦੇ ਅਸ਼ੋਕਾ ਲਾਟਰੀ ਸਟਾਲ ਤੇ ਰਾਜਸ਼੍ਰੀ ਲਾਟਰੀ ਬੰਪਰ ਵੱਲੋਂ 2.5 ਲੱਖ ਰੁਪਏ ਦਾ ਇਨਾਮ ਸਤਵਿੰਦਰ ਸਿੰਘ, ਪਿੰਡ ਦਬੁਰਜੀ ਰੂਪਨਗਰ ਦਾ ਨਿਕਲਿਆ, ਜਿਨ੍ਹਾਂ ਦਾ ਇਨਾਮ ਨਿਕਲਣ ਤੇ ਸਤਵਿੰਦਰ ਸਿੰਘ ਨੂੰ ਬੁਲਾ ਕੇ ਅਸ਼ੋਕਾ ਲਾਟਰੀ ਸਟਾਲ ਤੇ ਰਾਜਸ਼੍ਰੀ ਲਾਟਰੀ ਦੇ ਅਧਿਕਾਰੀਆਂ ਵੱਲੋਂ ਇਨਾਮ ਦਿੱਤਾ ਗਿਆ ਅਤੇ ਸਪੈਸ਼ਲ ਕੇਕ ਕੱਟ ਕੇ, ਲੱਡੂ ਵੰਡ ਕੇ ਖੁਸ਼ੀ ਵੀ ਮਨਾਈ ਗਈ। ਭਾਵੇਂ ਕਿ ਜਿਸ ਨੌਜਵਾਨ ਦਾ ਇਨਾਮ ਨਿਕਲਿਆ, ਉਸਨੇ ਕੈਮਰੇ ਸਾਹਮਣੇ ਕੁਝ ਵੀ ਨਹੀਂ ਬੋਲਿਆ, ਪਰ ਉਸਨੇ ਕਿਹਾ ਕਿ ਉਹ ਪਿਛਲੇ 2 ਮਹੀਨੇ ਤੋਂ ਲਾਟਰੀ ਪਾ ਰਿਹਾ ਹੈ ਤੇ ਇਸ ਵਾਰ ਉਸ ਦਾ ਇਹ ਇਨਾਮ ਨਿਕਲਿਆ ਹੈ। ਇਸ ਮੌਕੇ ਅਸ਼ੋਕਾ ਲਾਟਰੀ ਦੇ ਅਸ਼ੋਕ ਕੁਮਾਰ ਨੇ ਕਿਹਾ ਕਿ ਕੰਪਨੀ ਦੇ ਅਧਿਕਾਰੀਆਂ ਦਾ ਧੰਨਵਾਦ ਕਰਦੇ ਹਨ ਜੋ ਉਹਨਾਂ ਨੂੰ ਇੰਨਾ ਮਾਣ ਸਨਮਾਨ ਦਿੰਦੇ ਹਨ ਅਤੇ ਸਪੈਸ਼ਲ ਜਿਨ੍ਹਾਂ ਗ੍ਰਾਹਕਾਂ ਦਾ ਲਾਟਰੀ ਦਾ ਇਨਾਮ ਨਿਕਲਦਾ ਹੈ, ਉਹਨਾਂ ਨੂੰ ਬੁਲਾ ਕੇ ਸਨਮਾਨਿਤ ਵੀ ਕੀਤਾ ਜਾਂਦਾ ਹੈ ਤੇ ਖੁਸ਼ੀ ਮਨਾਈ ਜਾਂਦੀ ਹੈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਵੱਧ ਤੋਂ ਵੱਧ ਗਾਹਕ ਇਸ ਲੋਟਰੀ ਦਾ ਫਾਇਦਾ ਉਠਾਉਣ ਅਤੇ ਇਨਾਮ ਜਿੱਤਣ। ਰਾਜਸ਼੍ਰੀ ਲਾਟਰੀ ਬਹੁਤ ਸਾਰੇ ਲੋਕਾਂ ਦੀ ਪਸੰਦ ਬਣਦੀ ਜਾ ਰਹੀ ਹੈ। Mera Punjab News ਲਈ ਰੂਪਨਗਰ ਤੋਂ ਲਾਡੀ ਖਾਬੜਾ ਦੀ ਰਿਪੋਰਟ।
ਲਾਟਰੀ ਲੱਗੀ।
ਮੈਂ ਅਸ਼ੋਕਾ ਲੋਟਰੀ ਰੋਪੜ ਤੋਂ। ਸਾਡੀ ਦੁਕਾਨ ਪੁਰਾਣੇ ਬੱਸ ਅੱਡੇ ਤੇ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ। ਕੱਲ ਸਾਡੇ ਕੋਲ ਰਾਜਸ਼੍ਰੀ ਲਾਟਰੀ ਦਾ, ਭੂਸ਼ਣ ਲਾਟਰੀ ਜਿਹਨੂੰ ਕਹਿੰਦੇ ਆ, ਉਹਦੇ ਵਿੱਚੋਂ 2.5 ਲੱਖ ਰੁਪਏ ਦਾ ਫਸਟ ਪ੍ਰਾਈਜ਼ ਕਲੇਮ ਸਤਵਿੰਦਰ ਕੁਮਾਰ, ਸਤਵਿੰਦਰ ਸਿੰਘ ਜੀ ਦਾ, ਸਰਦਾਰ ਜੀ ਦਾ ਲੱਗਿਆ ਤੇ ਉਹਨਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈ ਹੈ। ਤੇ ਅਸੀਂ ਆਪਣੇ ਕੰਪਨੀ ਵੱਲੋਂ ਰਾਜਸ਼੍ਰੀ ਦਾ ਅੱਜ ਕੇਕ ਕੱਟ ਰਹੇ ਹਾਂ ਤੇ ਸੈਲੀਬ੍ਰੇਸ਼ਨ ਕਰ ਰਹੇ ਹਾਂ। ਜੋ ਛੋਟੀ ਛੋਟੀ ਖੁਸ਼ੀਆਂ ਹੈ ਸਾਡੇ ਲਈ, ਰਾਜਸ਼੍ਰੀ ਦੇ ਅਧਿਕਾਰੀ ਜੋ ਲੁਧਿਆਣੇ ਤੋਂ ਆਉਂਦੇ ਨੇ, ਉਹ ਸਾਡੇ ਲਈ ਖੁਸ਼ੀਆਂ ਲੈ ਕੇ ਆਉਂਦੇ ਨੇ ਔਰ ਕੇਕ ਲੈ ਕੇ ਆਏ ਨੇ ਸਾਡੇ ਲਈ। ਔਰ ਕੰਪਨੀ ਨੇ ਸਾਨੂੰ ਇੱਡਾ ਉਹ ਬੈਨੀਫਿਟ ਦਿੱਤਾ ਹੈ, ਜੋ ਅਸੀਂ ਉਹਨਾਂ ਦੀ ਟਿਕਟਾਂ ਵੇਚਦੇ ਹਾਂ ਰਾਜਸ਼੍ਰੀ ਦੀਆਂ, ਉਹ ਸਭ ਤੋਂ ਨੰਬਰ 1 ਲਾਟਰੀ ਹੈ, ਸਾਰੀ ਪਾਰਦਰਸ਼ੀ ਲਾਟਰੀ ਹੈ ਇਹਨਾਂ ਦੀ। ਰੋਜ਼ ਦੀ ਇਹਨਾਂ ਦੀ ਲਾਟਰੀ 21 ਲੱਖ ਰੁਪਏ ਦੀ 50 ਰੁਪਏ ਦੀ ਹੈ, ਜਿਹਦੇ ਪਿਛਲੇ ਮਹੀਨੇ ਦੇ ਵਿੱਚ ਕੰਟੀਨਿਊ ਪੰਜ ਪ੍ਰਾਈਜ਼ ਪੰਜਾਬ ਦੇ ਵਿੱਚ 21 21 ਲੱਖ ਰੁਪਏ ਦੇ ਲੱਗ ਚੁੱਕੇ ਆ, ਜੋ ਕਿ ਆਪਣੇ ਲਾਟਰੀ ਇਤਿਹਾਸ ਦੇ ਵਿੱਚ ਇੱਕ ਰਿਕਾਰਡ ਹੈ। ਔਰ ਰਾਜਸ਼੍ਰੀ ਲਾਟਰੀ ਲੋਕਾਂ ਨੂੰ ਇੰਨੀ ਪਸੰਦ ਆ ਰਹੀ ਹੈ, ਬੱਚੇ ਬੱਚੇ ਦੀ ਜ਼ਬਾਨ ਤੇ ਅੱਜ ਰਾਜਸ਼੍ਰੀ ਲਾਟਰੀ ਦਾ ਨਾਮ ਹੈ। ਉਹਦੇ ਵਿੱਚੋਂ ਸਾਡਾ ਅੱਡਾ ਵੀ ਇੱਕ, ਜਿਹੜਾ ਸਾਡਾ ਮੇਨ ਪੁਆਇੰਟ ਹੈ ਉਰੇ ਰੋਪੜ ਦਾ ਅਸ਼ੋਕਾ ਲਾਟਰੀ, ਸਾਡਾ ਡਿਸਟ੍ਰਿਕਟ ਸਟੋਕਿਸਟਸ਼ਿਪ ਸਾਡੇ ਕੋਲ ਆ। ਅਸੀਂ ਹਰੇਕ ਬੰਦੇ ਨੂੰ ਕਹਿੰਦੇ ਰਾਜਸ਼੍ਰੀ ਲਾਟਰੀ ਪਾਓ ਤੇ ਆਪਣੀ ਕਿਸਮਤ ਅਜਮਾਓ। ਰਾਜਸ਼੍ਰੀ ਲੋਟਰੀ, ਲੋਟਰੀ ਪਾਓ, ਆਪਣੀ ਕਿਸਮਤ ਅਜਮਾਓ। ਨੰਬਰ 1 ਲੋਟਰੀ, ਰਾਜਸ਼੍ਰੀ ਲੋਟਰੀ।
ਇਹ ਕਿਸ ਤਰ੍ਹਾਂ, ਮਤਲਬ ਕਿ ਤੁਹਾਡੇ ਕੋਲ ਪਹਿਲਾਂ ਵੀ ਇਨਾਮ ਲੱਗਦੇ ਆ ਰਹੇ ਆ, ਕੀ ਗੱਲ, ਕੀ ਕਰਦੇ ਹੋ ਤੁਸੀਂ?
ਸਰ, ਇਹ ਗਵਰਨਮੈਂਟ ਦੀ ਲਾਟਰੀ ਹੈ, ਅਸੀਂ ਤਾਂ ਆਪਣੇ ਕਰਮ ਕਰ ਰਹੇ ਹਾਂ, ਅਸੀਂ ਲਾਟਰੀ ਵੇਚ ਰਹੇ ਹਾਂ, ਬਾਕੀ ਇਨਾਮ ਕਰਮਾਂ ਦੇ ਨਾਲ ਆਣੇ ਆ, ਮੁਕੱਦਰ ਹੈ ਗਾਹਕਾਂ ਦੇ, ਜਿਹਦੇ ਨਾਲ ਸਾਨੂੰ ਵੀ ਫਲ ਮਿਲਦਾ ਹੈ। ਹੁਣ ਸਾਡੇ ਕੋਲ ਕੱਲ ਵੀ 2.5 ਲੱਖ ਰੁਪਏ ਦਾ ਕਲੇਮ ਲੱਗਿਆ ਰਾਜਸ਼੍ਰੀ ਭੂਸ਼ਣ ਲਾਟਰੀ, ਜਿਹਦਾ ਟਾਈਮ ਹੈ 12:30 ਵਜੇ। 12:30 ਵਜੇ ਕੱਲ ਕਲੇਮ ਲੱਗਿਆ 10,000 ਇੰਟੂ 25, 25 ਲਾਟਰੀਆਂ ਦੀ ਕਾਪੀ ਦੇ ਵਿੱਚ 2.5 ਲੱਖ ਰੁਪਏ ਦੀ ਅਮਾਉਂਟ ਬਣੀ ਹੈ। ਸਰਦਾਰ ਸਤਵਿੰਦਰ ਸਿੰਘ ਜੀ ਦੇ ਨਾਮ ਦੇ ਉਹ ਗ੍ਰਾਹਕ ਸੀਗੇ ਸਾਡੇ ਤੇ ਉਹਨਾਂ ਦੇ ਫਸਟ ਪ੍ਰਾਈਜ਼ 2.5 ਲੱਖ ਰੁਪਏ ਦੀ ਅਮਾਉਂਟ ਲੱਗੀ ਕੱਲ।
ਦੇਖਿਆ ਜਾਵੇ ਕਿਹੜੀ ਕਿਹੜੀ ਲਾਟਰੀ ਹੈ ਤੇ ਕਿੰਨੇ ਇਨਾਮ ਆ ਉਹਨਾਂ ਦੇ?
ਰਾਜਸ਼੍ਰੀ ਦੀ ਲੋਟਰੀ ਵੈਸੇ ਤਾਂ ਡੇਲੀ ਨਿਕਲਦੀ ਹੈ, 10 ਰੁਪਏ ਦੀ ਲੋਟਰੀ ਹੁੰਦੀ ਹੈ, ਜਿਹਦੇ ਤਿੰਨ ਡਰਾ ਹੁੰਦੇ ਆ ਡੇਲੀ, 12:30 ਵਜੇ, 4 ਵਜੇ ਔਰ 5:40 ਤੇ।
ਔਰ ਇਸ ਤੋਂ ਇਲਾਵਾ ਇਹਨਾਂ ਦੀ ਮੰਥਲੀ ਲਾਟਰੀ ਔਰ ਵੀਕਲੀ ਲਾਟਰੀ ਦੇ ਨਾਮ ਤੇ ਬਹੁਤ ਲਾਟਰੀਆਂ ਚੱਲਦੀਆਂ ਹੈ, ਜਿਹਦੇ ਵਿੱਚੋਂ ਮੈਂ ਤੁਹਾਨੂੰ ਇੱਕ ਪਹਿਲਾਂ ਵੀ ਦੱਸ ਚੁੱਕਿਆ, ਜਿਹੜੀ 50 ਰੁਪਏ ਦੀ ਲਾਟਰੀ ਹੈ, 21 ਲੱਖ ਦਾ ਫਸਟ ਪ੍ਰਾਈਜ਼। ਇਹ ਰੋਜ਼ ਜਿੱਤਣ ਦਾ ਤੁਹਾਡੇ ਲਈ, ਕਸਟਮਰਾਂ ਲਈ ਮੌਕਾ ਹੈ। 21 ਲੱਖ ਰੁਪਏ ਦੀ ਅਮਾਉਂਟ ਬਹੁਤ ਵੱਡੀ ਅਮਾਉਂਟ ਹੁੰਦੀ ਹੈ, ਜੋ ਕਿ 50 ਰੁਪਏ ਦੇ ਵਿੱਚ ਤੁਸੀਂ ਜਿੱਤ ਸਕਦੇ ਹੋ। ਇਸ ਤੋਂ ਇਲਾਵਾ ਇਹਨਾਂ ਦੀ 100 ਰੁਪਏ ਦੀ ਲਾਟਰੀ, 35 ਲੱਖ ਦਾ ਫਸਟ ਪ੍ਰਾਈਜ਼, ਜੋ ਕਿ ਮੰਥਲੀ ਲਾਟਰੀ ਹੈ। ਔਰ ਹੁਣ ਇਹਨਾਂ ਨੇ ਨਵਾਂ ਹੋਲੀ ਬੰਪਰ ਲਾਂਚ ਕੀਤਾ ਹੈ, ਜਿਸ ਦਾ ਫਸਟ ਪ੍ਰਾਈਜ਼ ਜਿਸ ਦਾ 1 ਕਰੋੜ ਰੁਪਏ ਹੈ ਔਰ ਇਹ ਲਾਟਰੀ ਦੀ ਟਿਕਟ ਸਿਰਫ 250 ਰੁਪਏ ਦੀ ਹੈ, ਜਿਹਦੇ ਨਾਲ ਤੁਸੀਂ 1 ਕਰੋੜ ਰੁਪਏ ਜਿੱਤ ਸਕਦੇ ਹੋ ਔਰ ਅਤੇ ਆਪਣੇ ਸੁਪਨੇ, ਆਪਣੇ ਪਰਿਵਾਰ ਦੇ ਸੁਪਨੇ ਸਾਕਾਰ ਕਰ ਸਕਦੇ ਹੋ। ਬਹੁਤ ਹੀ ਪਾਰਦਰਸ਼ੀ ਲਾਟਰੀ ਹੈ ਰਾਜਸ਼੍ਰੀ ਔਰ ਇਸ ਟਾਈਮ ਪੰਜਾਬ ਦੇ ਵਿੱਚ ਧੜੱਲੇ ਨਾਲ ਸਰਕਾਰ ਦੀ ਪਰਮਿਸ਼ਨ ਤੇ ਵਿਕ ਰਹੀ ਹੈ ਔਰ ਪਿਛਲੇ ਮਹੀਨੇ ਇਹਨਾਂ ਦੇ ਪੰਜ ਇਨਾਮ ਜਿਹੜੇ 21-21 ਲੱਖ ਦੇ ਪੰਜਾਬ 'ਚ ਲੱਗ ਚੁੱਕੇ ਨੇ।